ਕਿ ਭਾਈ ਜਦੋਂ ਮਾਤਾ ਪਿਤਾ ਜਿੰਦਾ ਨੇ ਉਦੋਂ ਸਾਧ ਸੰਗਤ ਜੀ ਕਿਸੇ ਨੇ ਨਹੀਂ ਪੁੱਛਿਆ। ਸਾਰਾ ਸਾਰਾ ਦਿਨ ਮੋਬਾਈਲ ਤੇ ਬਿਜ਼ੀ ਰਹਿੰਦੇ ਆ। ਸਾਧ ਸੰਗਤ ਜੀ ਦਫ਼ਤਰ ਤੋਂ ਘਰੇ ਆਏ, ਕੰਮ ਤੋਂ ਘਰੇ ਆਏ, ਘਰ ਤੋਂ ਆਪਣੇ ਕਮਰੇ 'ਚ ਚਲੇ ਗਏ, ਪਤਨੀ ਕੋਲ ਚਲੇ ਗਏ, ਬੱਚਿਆਂ ਕੋਲ ਚਲੇ ਗਏ। ਸਾਧ ਸੰਗਤ ਜੀ ਜਿਵੇਂ ਸਾਨੂੰ ਸਾਂਝ ਹੁੰਦੀ ਹੈ ਨਾ, ਜਦੋਂ ਆਪਾਂ ਇਕੱਲੇ ਬੈਠੇ ਹੋਈਏ ਸਾਧ ਸੰਗਤ ਜੀ ਕਿਵੇਂ ਅਧੂਰਾ ਜਿਹਾ ਲੱਗਦਾ ਹੈ। ਸਾਨੂੰ ਲੱਗਦਾ ਕਿ ਭਾਈ ਸਾਡੇ ਨਾਲ ਕੋਈ ਗੱਲ ਕਰੇ, ਕੋਈ ਬਾਤਾਂ ਕਰੇ। ਸਾਧ ਸੰਗਤ ਜੀ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਨਾ, ਛੋਟੇ ਛੋਟੇ ਬੱਚੇ ਹੁੰਦੇ ਸੀ, ਤਾਂ ਮਾਤਾ ਪਿਤਾ ਨੇ ਆਪਣਾ ਕਿੰਨਾ ਧਿਆਨ ਰੱਖਿਆ ਸਾਧ ਸੰਗਤ ਜੀ, ਕਿੰਨਾ ਸਾਨੂੰ ਲਾਡ ਕੀਤਾ, ਕਿੰਨਾ ਪਿਆਰ ਕੀਤਾ, ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ, ਸਾਡੀ ਗਲਤੀਆਂ ਤੇ ਪਰਦਾ ਪਾਇਆ। ਜੇ ਆਪਾਂ ਉੱਚੇ ਬੋਲਦੇ ਸੀ ਸਾਧ ਸੰਗਤ ਜੀ ਪਿਆਰ ਨਾਲ ਸਮਝਾਉਂਦੇ ਸੀ। ਅੱਜ ਉਹੀ ਮਾਤਾ ਪਿਤਾ ਬਜ਼ੁਰਗ ਨੇ ਸਾਧ ਸੰਗਤ ਜੀ, ਬਹੁਤ ਸਾਰੇ ਤੁਹਾਨੂੰ ਰਾਈਟਰ ਮਿਲ ਜਾਣਗੇ ਜਿਨ੍ਹਾਂ ਨੇ ਸਾਧ ਸੰਗਤ ਜੀ ਬੁਢਾਪੇ ਨੂੰ ਦੂਸਰਾ ਬਚਪਨ ਕਿਹਾ ਹੈ। ਇਹ ਜੋ ਬਜ਼ੁਰਗ ਅਵਸਥਾ ਸਾਧ ਸੰਗਤ ਜੀ ਦੂਸਰਾ ਬਚਪਨ ਹੈ। ਬਹੁਤ ਸਾਰੇ ਸਾਧ ਸੰਗਤ ਜੀ ਜੋ ਲਿਖਣ ਵਾਲੇ ਨੇ ਉਹਨਾਂ ਨੇ ਇਸ ਨੂੰ ਦੂਸਰਾ ਬਚਪਨ ਕਿਹਾ ਕਿ ਭਾਈ ਇਹ ਦੂਜਾ ਬਚਪਨ ਹੈ। ਤੇ ਜਿਵੇਂ ਮਾਤਾ ਪਿਤਾ ਨੇ ਬਚਪਨ 'ਚ ਸਾਡਾ ਖਿਆਲ ਰੱਖਿਆ, ਸਾਧ ਸੰਗਤ ਜੀ ਸਾਡਾ ਵੀ ਫਰਜ਼ ਬਣਦਾ ਕਿ ਭਾਈ ਜਦੋਂ ਕੰਮ ਤੇ ਆਈਏ ਨਾ, ਕੋਈ ਦਸ ਪੰਦਰਾਂ ਵੀਹ ਮਿੰਟ ਸਾਧ ਸੰਗਤ ਜੀ ਬਸ ਇੰਨਾ ਸਮਾਂ ਵੀ ਜੇ ਤੁਸੀਂ ਆਪਣੇ ਮਾਤਾ ਕੋਲੇ ਪਿਤਾ ਕੋਲੇ ਬੈਠ ਗਏ ਤਾਂ ਸਾਧ ਸੰਗਤ ਜੀ ਸਮਝ ਲਓ ਧੰਨ ਹੋ ਗਏ। ਉਹਨਾਂ ਦੀ ਸਾਰੀ ਦਿਨ ਦੀ ਉਡੀਕ ਹੁੰਦੀ ਹੈ ਕਿ ਭਾਈ ਮੇਰਾ ਬੇਟਾ ਮੇਰੇ ਕੋਲ ਆਏਗਾ, ਮੇਰੀ ਨੂੰਹ ਰਾਣੀ ਮੇਰੇ ਕੋਲ ਆਏਗੀ, ਬੈਠੇਗੀ। ਪਰ ਸਾਧ ਸੰਗਤ ਜੀ ਕੋਈ ਬੈਠਦਾ ਨਹੀਂ। ਇਹ ਖਾਸ ਕਰਕੇ ਜਦੋਂ ਦਾ ਟੈਲੀ ਟੈਲੀਵਿਜ਼ਨ ਆਇਆ ਹੈ, ਮੋਬਾਈਲ ਫੋਨ ਆਇਆ, ਸਾਧ ਸੰਗਤ ਜੀ ਬੱਚਿਆਂ ਕੋਲ ਸਮਾਂ ਹੀ ਨਹੀਂ ਹੈ ਮਾਤਾ ਪਿਤਾ ਕੋਲ ਬੈਠਣ ਦਾ, ਖਾਸ ਕਰਕੇ ਬਜ਼ੁਰਗਾਂ ਕੋਲ। ਜਿਨ੍ਹਾਂ ਦਾ ਮੰਜਾ ਸਾਧ ਸੰਗਤ ਜੀ ਘਰ ਦੇ ਅੰਦਰ ਹੁੰਦਾ ਸੀ ਨਾ, ਅੱਜ ਉਹਨਾਂ ਦਾ ਜੋ ਕਮਰਾ ਹੈ ਘਰ ਤੋਂ ਬਾਹਰ ਹੈ। ਬਹੁਤ ਸਾਰੇ ਘਰ ਨੇ ਸਾਧ ਸੰਗਤ ਜੀ ਬਾਹਰ ਮੰਜਾ ਡਾਹ ਦਿੰਦੇ ਨੇ, ਤੇ ਜੋ ਮਾਤਾ ਜੀ ਸਾਧ ਸੰਗਤ ਜੀ ਦੇਖਿਆ ਹੋਏਗਾ ਆਂਦੇ ਜਾਂਦੇ ਦੇਖਦੇ ਰਹਿੰਦੇ ਨੇ, ਕੋਈ ਉੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ। ਬਸ ਸਾਧ ਸੰਗਤ ਜੀ ਦੁਨੀਆ ਆਖਰੀ ਵਕਤ ਦਾ ਇੰਤਜ਼ਾਰ ਕਰ ਰਹੇ ਨੇ। ਤੇ ਆਓ ਸਾਧ ਸੰਗਤ ਜੀ ਬਾਅਦ 'ਚ ਸ਼ਰਾਧ ਕੱਢਣ ਦਾ ਕੀ ਫਾਇਦਾ? ਬਾਅਦ 'ਚ ਸਾਧ ਸੰਗਤ ਜੀ ਖੀਰ ਬਣਾ ਕੇ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਪਕਵਾਨ ਬਣਾ ਕੇ ਕਾਵਾਂ ਨੂੰ ਖਵਾਉਣ ਦਾ ਕੀ ਫਾਇਦਾ ਜੇ ਜਿੰਦੇ ਦੀ ਕਦਰ ਨਾ ਕੀਤੀ। ਇਹ ਸਾਧ ਸੰਗਤ ਜੀ ਵਚਨ ਜੋ ਨੇ ਅੱਜ ਗੁਰੂ ਕਬੀਰ ਮਹਾਰਾਜ ਜੀ ਦੇ ਨੇ। ਜੀਵਤ ਪਿੱਤਰ ਨ ਮਾਨੈ ਕੋ ਮੂਹੈ ਸ਼ਰਾਧ ਕਰਾਈ, ਕਿ ਭਾਈ ਬਾਅਦ ਦੇ ਵਿੱਚ ਸ਼ਰਾਧ ਕਰਾਉਂਦੇ, ਬਾਅਦ ਦੇ ਵਿੱਚ ਸਾਧ ਸੰਗਤ ਜੀ ਤਰ੍ਹਾਂ ਤਰ੍ਹਾਂ ਦੇ ਆਪਾਂ ਪੂਜਾ ਪਾਠ ਕਰਾਉਂਦੇ ਹਾਂ, ਅਰਦਾਸਾਂ ਕਰਾਉਂਦੇ ਹਾਂ, ਤੇ ਜਿੰਦੇ ਜੀ ਸਾਧ ਸੰਗਤ ਜੀ ਪੁੱਛਿਆ ਨਹੀਂ। ਸਾਧ ਸੰਗਤ ਜੀ ਜਿਹਨੂੰ ਰੋਟੀ ਦੇਣ ਵਾਸਤੇ ਮੱਥੇ ਦੇ ਵਿੱਚ ਤਿਉੜੀਆਂ ਪੈ ਜਾਂਦੀਆਂ ਨੇ, ਉਹਦੇ ਭੋਗ ਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਨੇ ਸਾਧ ਸੰਗਤ ਜੀ। ਜਿਹਦੇ ਨਾਲ ਨੂੰਹ ਰਾਣੀ ਲੜਦੀ ਰਹਿੰਦੀ ਸੀ ਸਾਧ ਸੰਗਤ ਜੀ, ਰੋਟੀ ਵੀ ਚੰਗੀ ਤਰ੍ਹਾਂ ਉਹਨੂੰ ਨਹੀਂ ਮਿਲਦੀ ਸੀ, ਉਹਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਨੇ ਉਹਦੇ ਭੋਗ ਤੇ। ਪਿੱਤਰ ਵੀ ਬਪਰੈ ਕੋ ਕਿਉ ਪਾਵੈ ਕਊਆ ਕੂਕਰ ਖਾਈ। ਤੇ ਸਾਧ ਸੰਗਤ ਜੀ ਜਦੋਂ ਆਪਾਂ ਪ੍ਰਸ਼ਾਦ ਬਣਾਉਂਦੇ ਨਾ ਮਾਤਾ ਪਿਤਾ ਦੇ ਨਾਮ ਦਾ, ਤੇ ਸੋਚੋ ਸਾਧ ਸੰਗਤ ਜੀ ਆਪਾਂ ਕਿਹਦੇ ਨਾਮ ਤੇ ਬਣਾਉਂਦੇ ਆ? ਮਾਤਾ ਪਿਤਾ ਦੇ ਨਾਮ ਤੇ, ਜੋ ਘਰ ਚੋਂ ਬਜ਼ੁਰਗ ਚਲਾ ਗਿਆ ਤੇ ਪ੍ਰਸ਼ਾਦ ਖਾ ਕੌਣ ਜਾਂਦਾ? ਮਹਾਰਾਜ ਜੀ ਕਹਿੰਦੇ ਨੇ ਭਾਈ ਜਾਂ ਤਾਂ ਸਾਧ ਸੰਗਤ ਜੀ ਕਊਆ ਜਿਹੜਾ ਕਾਂ ਹੁੰਦਾ ਉਹ ਖਾ ਜਾਂਦਾ, ਕੁੱਕਰ ਮਤਲਬ ਸਾਧ ਸੰਗਤ ਦੇ ਦਰਵੇਸ਼ ਕੁੱਤਾ ਖਾ ਜਾਂਦਾ। ਸਾਧ ਸੰਗਤ ਜੀ ਸਮਝਣ ਦੀ ਕੋਸ਼ਿਸ਼ ਕਰਿਓ, ਮਹਾਰਾਜ ਜੀ ਦੇ ਵਚਨ ਨੇ, ਜੀਵਤ ਪਿੱਤਰ ਨਾ ਮਾਨੈ ਕੋ ਮੂੰਹੈ ਸਰਾਧ ਕਰਾਈ। ਕਿ ਭਾਈ ਜਿੰਦੇ ਜੀ ਕੋਈ ਪੁੱਛਦਾ ਨਹੀਂ ਸਾਧ ਸੰਗਤ ਜੀ, ਬਾਅਦ ਚ ਸ਼ਰਾਧ ਕਰਾਉਂਦੇ ਨੇ, ਕਿੰਨੇ ਤਰ੍ਹਾਂ ਦੇ ਪਕਵਾਨ ਬਣਾਉਂਦੇ ਨੇ, ਬੜਾ ਦਾਨ ਪੁੰਨ ਕਰਦੇ ਨੇ। ਪਿੱਤਰ ਵੀ ਬਪਰੈ ਕੋ ਕਿਉ ਪਾਵੈ। ਸਾਧ ਸੰਗਤ ਜੀ ਪਿੱਤਰ ਤੱਕ ਨਹੀਂ ਪਹੁੰਚ ਰਿਹਾ। ਮੈਂ ਬੇਨਤੀ ਕਰਾਂ, ਸੂਖਸ਼ਮ ਸੰਸਾਰ ਦੇ ਵਿੱਚ ਸੂਖਸ਼ਮ ਅਰਦਾਸ ਜਾ ਸਕਦੀ ਹੈ, ਸਿਮਰਨ ਜਾ ਸਕਦਾ ਸਾਧ ਸੰਗਤ ਜੀ। ਜੇ ਆਪਣੇ ਮਾਤਾ ਪਿਤਾ ਲਈ ਕੁਝ ਕਰਨਾ ਸਾਧ ਸੰਗਤ ਜੀ, ਭਾਈ ਉਹਨਾਂ ਦੇ ਨਾਮ ਤੇ ਸਾਧ ਸੰਗਤ ਜੀ ਕਦੇ ਸਿਮਰਨ ਕਰਦੇ ਹੋ, ਕਦੇ ਅਰਦਾਸ ਕਰਦੇ ਹੋ, ਕਦੇ ਕਿਸੇ ਗਰੀਬ ਦਾ ਮਾਨਵਤਾ ਦਾ ਭਲਾ ਕਰਦੇ ਹੋ ਸਾਧ ਸੰਗਤ ਜੀ, ਉਹ ਮਾਤਾ ਪਿਤਾ ਵੀ ਧੰਨ ਹੋ ਜਾਂਦੇ ਨੇ। ਮਹਾਰਾਜ ਜੀ ਦੇ ਫਰਮਾਨ ਨੇ ਨਾ, ਜੈ ਕੁਲ ਸਾਧ ਬੈਸਨੋ ਹੋਏ, ਵਰਨਾ ਵਰਨ ਰੰਕ ਨਹੀਂ ਈਸਰ, ਬਿਮਲ ਬਾਸ ਜਾਨੀਐ ਜਗ ਸੋਏ। ਸਾਧ ਸੰਗਤ ਜੀ ਕੁਲਾਂ ਤਰ ਜਾਂਦੀਆਂ ਨੇ ਜਦੋਂ ਬੱਚੇ ਸੱਚ ਦੇ ਰਸਤੇ ਤੇ ਚੱਲਦੇ ਨੇ। ਤੇ ਆਓ ਸਾਧ ਸੰਗਤ ਜੀ ਬਾਅਦ ਦੇ ਵਿੱਚ ਪਛਤਾਣਾ ਪਏਗਾ। ਜਦੋਂ ਮਾਤਾ ਪਿਤਾ ਕੋਲ ਹੁੰਦੇ ਨਾ ਤਾਂ ਸਾਧ ਸੰਗਤ ਜੀ ਸਾਨੂੰ ਕਦਰ ਨਹੀਂ ਜੀ ਹੁੰਦੀ। ਉਹੀ ਮਾਤਾ ਪਿਤਾ ਜਦੋਂ ਦੁਨੀਆ ਤੋਂ ਚਲੇ ਜਾਂਦੇ ਨੇ ਸਾਧ ਸੰਗਤ ਜੀ ਬੜੀ ਯਾਦ ਆਉਂਦੀ ਹੈ। ਪਤਾ ਨਹੀਂ ਸਾਧ ਸੰਗਤ ਜੀ ਪਿਤਾ ਦੀ ਕਮਾਈ 'ਚ ਇਹੋ ਜਿਹੀ ਕੈਸੀ ਬਰਕਤ ਸੀ। ਅੱਜ ਸਾਰਾ ਦਿਨ ਕੰਮ ਕਰਦੇ ਆ, ਪੈਸਾ ਪੂਰਾ ਨਹੀਂ ਆਉਂਦਾ। ਸਾਧ ਸੰਗਤ ਜੀ ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਕੰਮ ਕਰਦੇ, ਪੈਸਾ ਪੂਰਾ ਨਹੀਂ ਆਉਂਦਾ। ਤੇ ਪਿਤਾ ਦਾ ਸਾਧ ਸੰਗਤ ਜੀ ਕਦੇ ਪਰਸ ਹੀ ਖਾਲੀ ਨਹੀਂ ਹੁੰਦਾ, ਸਾਰੀਆਂ ਸਾਡੀਆਂ ਮੰਗਾਂ ਪੂਰੀਆਂ ਕਰਦੇ ਸੀ। ਇਹ ਮਾਤਾ ਪਿਤਾ ਦੀ ਕਮਾਈਆਂ ਦੀ ਬਰਕਤ ਹੈ ਸਾਧ ਸੰਗਤ ਜੀ। ਮੋ ਕੋ ਕੁਸਲ ਬਤਾਵੈ ਕੋਈ, ਕੁਸਲ ਕੁਸਲ ਕਰਤੇ ਜਗ ਬਿਨਸੈ, ਕੁਸਲ ਹੋ ਵੀ ਕੈਸੇ ਹੋਈ। ਸਾਧ ਸੰਗਤ ਜੀ ਸ਼ਰਾਧ ਕਿਉਂ ਕਰਾਏ ਜਾਂਦੇ ਨੇ? ਕਿ ਭਾਈ ਜੋ ਬਜ਼ੁਰਗ ਸਾਡੇ ਚਲੇ ਗਏ ਨੇ, ਮਾਤਾ ਜੀ ਚਲੇ ਗਏ, ਪਿਤਾ ਜੀ ਚਲੇ ਗਏ, ਸਾਧ ਸੰਗਤ ਜੀ ਕਿ ਭਾਈ ਉਹ ਕੁਸ਼ਲ ਮੰਗਲ ਰਹਿਣ। ਆਪਾਂ ਕਹਿ ਦਿੰਦੇ ਨਾ ਕਿ ਭਾਈ ਸਭ ਠੀਕ ਠਾਕ ਆ, ਹਾਂਜੀ ਕੁਸ਼ਲ ਮੰਗਲ। ਤੇ ਮਹਾਰਾਜ ਜੀ ਕਾ ਕਹਿੰਦੇ ਨੇ ਮੋਕੋ ਕੁਸ਼ਲ ਬਤਾਵੈ ਕੋਈ, ਕਿ ਭਾਈ ਸਾਨੂੰ ਕੋਈ ਦੱਸੋ ਸਾਡੇ ਮਾਤਾ ਪਿਤਾ ਕੁਸ਼ਲ ਮੰਗਲ ਨੇ। ਸਾਧ ਸੰਗਤ ਜੀ ਤਾਈਓ ਸ਼ਰਾਧ ਕਰਾਉਂਦੇ ਨੇ ਨਾ ਕਿ ਭਾਈ ਜਿੱਥੇ ਵੀ ਸਾਡੇ ਮਾਤਾ ਜੀ, ਬਜ਼ੁਰਗ ਜੀ, ਪਿਤਾ ਜੀ ਨੇ, ਉਹ ਕੁਸ਼ਲ ਮੰਗਲ ਹੋਣਗੇ। ਸਾਧ ਸੰਗਤ ਜੀ ਜਿਹਨੂੰ ਆਪਾਂ ਸ਼ਰਾਧ, ਜਿਸ ਤੋਂ ਸ਼ਰਾਧ ਕਰਾ ਰਹੇ ਹਾਂ, ਜਿਹਨੂੰ ਜਿਸ ਤੋਂ ਪੂਜਾ ਪਾਠ ਕਰਾ ਰਹੇ ਹਾਂ, ਸਾਧ ਸੰਗਤ ਜੀ ਉਹਨੂੰ ਖੁਦ ਆਪਣਾ ਨਹੀਂ ਪਤਾ, ਤੇ ਸੋਚੋ ਸਾਧ ਸੰਗਤ ਜੀ ਮਾਤਾ ਪਿਤਾ ਦਾ ਕੀ ਦੱਸੇਗਾ।
ਮੋਕੋ ਕੁਸ਼ਲ ਬਕਾਈ, ਭਾਈ ਕੋਈ ਹੈ ਐਸਾ ਜੋ ਸਾਨੂੰ ਕੋਈ ਖੁਸ਼ਖਬਰੀ ਦੇਵੇ, ਕੋਈ ਕੁਸ਼ਲ ਮੰਗਲ ਦੱਸੇ, ਕੋਈ ਹਾਲ ਚਾਲ ਦੱਸੇ ਸਾਡੇ ਮਾਤਾ ਪਿਤਾ ਦਾ? ਸਾਰੇ ਹੀ ਕਹਿੰਦੇ ਨੇ, ਸਾਰਾ ਸੰਸਾਰ ਸਾਧ ਸੰਗਤ ਜੀ ਬਸ ਐਸੇ ਸ਼ਰਧਾ ਦੇ ਵਿੱਚ ਸ਼ਰਾਧ ਕਰਾਂਦਾ ਹੈ ਕਿ ਭਾਈ ਸਾਡੇ ਮਾਤਾ ਪਿਤਾ ਜਿੱਥੇ ਵੀ ਹੋਣ ਉਹ ਕੁਸ਼ਲ ਮੰਗਲ ਰਹਿਣ, ਜਿੱਥੇ ਵੀ ਹੋਣ ਭਾਈ ਉਹ ਖੁਸ਼ੀ ਖੁਸ਼ੀ ਰਹਿਣ। ਤਾਂ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਬੜੇ ਧਿਆਨ ਨਾਲ ਸੁਣਨਾ। ਮਰਨ ਤੋਂ ਬਾਅਦ ਆਪਾਂ ਬੜੇ ਪੂਜਾ ਪਾਠ ਕਰਾਉਂਦੇ ਹਾਂ ਸਾਧ ਸੰਗਤ ਜੀ, ਸ਼ਰਾਧ ਕਰਾਉਂਦੇ ਹਾਂ। ਗੁਰਬਾਣੀ ਕੀ ਕਹਿੰਦੀ ਹੈ? ਸਾਧ ਸੰਗਤ ਜੀ ਬੜੇ ਧਿਆਨ ਨਾਲ ਸੁਣਨਾ। ਜਦੋਂ ਇਨਸਾਨ ਸਾਧ ਸੰਗਤ ਜੀ, ਸ਼ਾਇਦ ਤੁਹਾਨੂੰ ਇੱਕ ਪ੍ਰਸੰਗ ਸੁਣਾਇਆ ਸੀ ਕਿ ਜਿਵੇਂ ਕਿਸੇ ਪਿੰਡ ਦੇ ਵਿੱਚ ਸਾਧ ਸੰਗਤ ਜੀ ਕੋਈ ਸਾਧੂ ਆਇਆ ਹੋਇਆ। ਹੁਣ ਉਸ ਪਿੰਡ ਦੇ ਵਿੱਚ ਸਾਧ ਸੰਗਤ ਜੀ ਜਦੋਂ ਵੀ ਕੋਈ ਦੁਨੀਆ ਤੋਂ ਚਲਾ ਜਾਂਦਾ ਸੀ ਨਾ, ਉੱਥੇ ਇੱਕ ਰੀਤ ਸੀ ਕਿ ਭਾਈ ਇੱਕ ਮਟਕੀ ਦੇ ਵਿੱਚ ਕੰਕਰ ਪਾ ਕੇ ਨਾ ਸਾਧ ਸੰਗਤ ਜੀ, ਛੋਟੇ ਛੋਟੇ ਬਜਰੀ ਪੱਥਰ ਪਾ ਕੇ ਉਸ ਘੜੇ ਦੇ ਉੱਪਰ ਜ਼ੋਰ ਨਾਲ ਵਾਰ ਕੀਤਾ ਜਾਂਦਾ ਸੀ ਤੇ ਸਾਧ ਸੰਗਤ ਜੋ ਜਿੰਨੀ ਬਜਰੀ ਸੀ ਉਹ ਸਾਰੀ ਦੀ ਸਾਰੀ ਥੱਲੇ ਡੁੱਲ ਜਾਂਦੀ ਸੀ। ਤੇ ਭਾਈ ਕਹਿ ਦਿੰਦੇ ਸੀ ਭਾਈ ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਇਹ ਪੂਜਾ ਪਾਠ ਕਰਨ ਤੋਂ ਬਾਅਦ ਕੀਤਾ ਜਾਂਦਾ ਸੀ। ਹੁਣ ਸਾਧ ਸੰਗਤ ਜੀ ਹਰ ਪਿੰਡ ਹਰ ਸ਼ਹਿਰ ਦੇ ਵਿੱਚ ਕੁਝ ਲੋਕ ਹੁੰਦੇ ਨੇ ਜੋ ਸਤਸੰਗੀ ਹੁੰਦੇ ਨੇ। ਹੁਣ ਉਸ ਪਿੰਡ ਦੇ ਵਿੱਚ ਸਾਧੂ ਆਇਆ ਹੋਇਆ, ਸਾਧ ਸੰਗਤ ਜੀ ਕਈ ਦਿਨ ਉਹਨਾਂ ਨੇ ਸਤਸੰਗ ਕੀਤੀ, ਮਹਾਰਾਜ ਜੀ ਦੇ ਪ੍ਰਵਚਨ ਕਰ ਰਹੇ ਨੇ, ਸੱਚ ਤੇ ਝੂਠ ਦਾ ਪਰਦਾਫਾਸ਼ ਕਰ ਰਹੇ ਨੇ, ਸੱਚ ਕੀ ਹੈ, ਝੂਠ ਕੀ ਹੈ, ਦਿਖਾਵਾ ਕੀ ਹੈ, ਭਗਤੀ ਕੀ ਹੈ, ਕਰਮ ਕਾਂਡ ਕੀ ਹੈ, ਸਭ ਦੱਸ ਰਹੇ ਨੇ। ਤੇ ਸਾਧ ਸੰਗਤ ਜੀ ਇੱਕ ਬੱਚਾ, ਇੱਕ ਨੌਜਵਾਨ ਨੂੰ ਬੜਾ ਪਸੰਦ ਆਇਆ ਕਿ ਭਾਈ ਇਹ ਬਹੁਤ ਕ੍ਰਾਂਤੀਕਾਰੀ ਗੁਰੂ ਨੇ। ਤੇ ਸਾਧ ਸੰਗਤ ਜੀ ਇੰਨੇ ਚਿਰ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ। ਹੁਣ ਸਾਧ ਸੰਗਤ ਜੀ ਸਾਰਾ ਪਿੰਡ ਉਹ ਕਿਰਿਆ ਕਰਾਂਦਾ ਸੀ, ਉਹਨਾਂ ਨੇ ਜੋ ਵੀ ਪੂਜਾ ਪਾਠ ਕਰਨਾ ਸੀ ਕੀਤਾ ਸਾਧ ਸੰਗਤ ਜੀ, ਅੰਤਿਮ ਸੰਸਕਾਰ ਕੀਤਾ। ਤੇ ਕੁਝ ਦਿਨਾਂ ਬਾਅਦ ਜਿਵੇਂ ਆਪਾਂ ਕਹਿ ਦਿੰਦੇ ਭਾਈ ਕਿਸੇ ਦਾ ਤੇਰਵੀਂ ਜਾਂ ਸਾਧ ਸੰਗਤ ਜੀ, ਹੁਣ ਆਪਣੇ ਪੰਜਾਬ ਦੇ ਵਿੱਚ ਬਹੁਤ ਘਰ ਨੇ ਸਾਧ ਸੰਗਤ ਜੀ ਜੋ ਤਿੰਨ ਚਾਰ ਦਿਨਾਂ ਬਾਅਦ ਹੀ ਭੋਗ ਪਾ ਦਿੰਦੇ ਨੇ, ਕੋਈ ਸੱਤ ਦਿਨ ਹੈ, ਕੋਈ ਤੇਰਾਂ ਦਿਨ ਹੈ, ਕੋਈ ਹਫ਼ਤਾ ਪਾਉਂਦਾ, ਕੋਈ ਦਸ ਦਿਨ ਪਾ ਦਿੰਦਾ ਸਾਧ ਸੰਗਤ ਜੀ। ਤੇ ਅੱਜ ਕੱਲ੍ਹ ਜਿਹੜੇ ਗੁਰਬਾਣੀ ਵਾਲੇ ਨੇ ਉਹ ਵਿਚਾਰ ਨਹੀਂ ਕਰਦੇ ਸਾਧ ਸੰਗਤ ਜੀ, ਐਤਵਾਰ ਹੀ ਦੇਖਦੇ ਨੇ। ਤੇ ਸਾਧ ਸੰਗਤ ਜੀ ਜਿਸ ਦਿਨ ਭੋਗ ਦੀ ਰਸਮ ਸੀ ਉਸ ਦਿਨ ਉਹ ਆਪਣੇ ਗੁਰੂ ਕੋਲ ਗਿਆ ਇੱਕ ਰਾਤ ਪਹਿਲਾਂ ਕਿ ਗੁਰੂ ਜੀ ਸਾਡੇ ਪਿੰਡ ਦੇ ਵਿੱਚ ਨੇ ਇੱਕ ਰਸਮ ਹੁੰਦੀ ਹੈ ਤੇ ਮੈਨੂੰ ਉਸ ਰਸਮ ਤੇ ਵਿਸ਼ਵਾਸ ਨਹੀਂ ਹੈ, ਮੈਨੂੰ ਪੂਜਾ ਪਾਠ ਤੇ ਵਿਸ਼ਵਾਸ ਨਹੀਂ ਹੈ, ਮੈਂ ਚਾਹੁੰਦਾ ਕਿ ਤੁਸੀਂ ਹੀ ਸਤਸੰਗ ਕਰੋ, ਤੁਸੀਂ ਹੀ ਅਰਦਾਸ ਬੇਨਤੀ ਕਰੋ ਮੇਰੇ ਪਿਤਾ ਜੀ ਲਈ। ਤਾਂ ਸਾਧੂ ਨੇ ਕਿਹਾ ਕਿ ਬੇਟਾ ਜੋ ਤੁਹਾਡੇ ਪਿੰਡ ਦੇ ਵਿੱਚ ਹੁੰਦਾ ਹੋਣ ਦੋ, ਕਿਉਂਕਿ ਮੇਰੇ ਜਾਣ ਤੋਂ ਬਾਅਦ ਬੇਟਾ ਇਹਨਾਂ ਨੇ ਤੈਨੂੰ ਤੰਗ ਕਰਨਾ। ਇੱਕ ਵਾਰ ਇਹਨਾਂ ਨੂੰ ਕਰਨ ਦੇ, ਮੈਂ ਪ੍ਰੈਕਟੀਕਲੀ ਹੀ ਸਮਝਾਵਾਂਗਾ। ਸਾਧੂ ਜਦੋਂ ਸਮਝਾਉਂਦਾ ਸਾਧ ਸੰਗਤ ਜੀ ਪ੍ਰੈਕਟੀਕਲ ਕਰਕੇ, ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਨੇ ਸਮਝਾਇਆ ਸੀ ਨਾ ਸਾਧ ਸੰਗਤ ਜੀ, ਆਖਰੀ ਸਮਾਂ ਜੋ ਮਗਹਰ ਦੇ ਵਿੱਚ ਬਿਤਾ ਕੇ। ਸਾਧ ਸੰਗਤ ਜੀ ਲੋਕਾਂ ਦੇ ਵਿੱਚ ਭਰਮ ਸੀ ਕਿ ਜੋ ਕਾਸ਼ੀ ਦੇ ਵਿੱਚ ਮਰੇਗਾ ਉਹ ਸਵਰਗਾਂ 'ਚ ਜਾਏਗਾ ਤੇ ਜੋ ਮਗਹਰ 'ਚ ਮਰੇਗਾ ਉਹ ਨਰਕਾਂ 'ਚ ਜਾਏਗਾ, ਗਧੇ ਦੀ ਜੋਨ 'ਚ ਜਾਏਗਾ। ਸਤਿਗੁਰ ਕਬੀਰ ਮਹਾਰਾਜ ਜੀ ਆਖਰੀ ਸਮੇਂ ਮਗਹਰ 'ਚ ਗਏ ਨੇ ਸਾਧ ਸੰਗਤ ਜੀ।
ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੁੱਲੋ ਕੋਈ, ਕਿਆ ਕਿਆ ਸੀ ਕਿਆ ਮਗਹਰ। ਸਾਧ ਸੰਗਤ ਜੀ, ਕਿਆ ਕਿਆ ਸੀ ਕਿਆ ਉਖਰ ਮਗਹਰ ਰਾਮ ਹਿਰਦੈ ਜੋ ਹੋਈ। ਸਾਧ ਸੰਗਤ ਜੀ, ਲੋਕਾਂ ਦਾ ਵਹਿਮ ਕੱਢਿਆ ਕਿ ਦੁਨੀਆ ਦੇ ਲੋਕੋ ਜਿੱਥੇ ਮਰਜ਼ੀ ਮਰੋ। ਸਾਧ ਸੰਗਤ ਜੀ, ਜੇ ਕਾਸ਼ੀ 'ਚ ਰਹਿ ਕੇ ਗਲਤ ਗਲਤ ਕੰਮ ਕਰਾਂਗੇ ਕਦੇ ਸਵਰਗਾਂ 'ਚ ਨਹੀਂ ਜਾ ਸਕਦੇ, ਤੇ ਮਗਹਰ 'ਚ ਰਹਿ ਕੇ ਜੇ ਆਪਾਂ ਚੰਗੇ ਕਰਮ ਕਰਾਂਗੇ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਵੀ ਨਾਮ ਹੋਵੇਗਾ ਤੇ ਦਰਬਾਰ 'ਚ ਵੀ ਨਾਮ ਹੋਵੇਗਾ। ਭਾਈ ਇਹ ਕਰਮ ਸਾਡਾ ਸਾਥ ਨਹੀਂ ਛੱਡਣ ਵਾਲੇ, ਜਿੱਥੇ ਵੀ ਸਾਧ ਸੰਗਤ ਜੀ ਕਿਤੇ ਵੀ ਰਹੀਏ ਮਰੀਏ ਕੋਈ ਫਰਕ ਨਹੀਂ ਪੈਂਦਾ ਸਾਧ ਸੰਗਤ ਜੀ, ਫਰਕ ਪੈਂਦਾ ਕਰਮ ਕੀ ਕਰਦੇ ਆ। ਤੇ ਸਾਧੂ ਜਦੋਂ ਵੀ ਸਮਝਾਉਂਦਾ ਭਾਈ ਪ੍ਰੈਕਟੀਕਲੀ ਕਰਕੇ ਦਿਖਾਉਂਦਾ। ਹੁਣ ਸਾਧ ਸੰਗਤ ਜੀ ਭੋਗ ਦੀ ਰਸਮ ਹੋਈ, ਪੂਜਾ ਪਾਠ ਕੀਤਾ ਤੇ ਮਟਕ ਸਾਧ ਸੰਗਤ ਜੀ ਘੜਾ ਲਿਆਂਦਾ ਗਿਆ, ਉਹਦੇ ਵਿੱਚ ਪੱਥਰ ਪਾਏ ਗਏ ਸਾਧ ਸੰਗਤ ਜੀ। ਤੇ ਇਸ ਵਾਰ ਪੰਡਿਤ ਜੀ ਨੇ ਕੀ ਦੇਖਿਆ ਸਾਧ ਸੰਗਤ ਜੀ, ਜੋ ਉੱਥੇ ਵਿਧੀ ਕਰਾ ਰਹੇ ਸਨ ਕਿ ਭਾਈ ਇਸ ਲੜਕੇ ਨੇ ਦੋ ਘੜੇ ਲਿਆਂਦੇ ਨੇ, ਦੋ ਬਰਤਨ ਲੈ ਕੇ ਆਇਆ। ਤੇ ਸਾਧ ਸੰਗਤ ਜੀ ਇੱਕ ਦੇ ਵਿੱਚ ਕੰਕਰ ਪੱਥਰ ਸਨ, ਇੱਕ ਦੇ ਵਿੱਚ ਘਿਓ ਸੀ, ਜੋ ਸਾਧੂ ਨੇ ਕਿਹਾ ਸੀ ਕਿ ਬੇਟਾ ਤੂੰ ਦੋ ਘੜੇ ਲੈ ਕੇ ਜਾਈ, ਇੱਕ ਤਾਂ ਜਿਵੇਂ ਤੁਸੀਂ ਕਰਦੇ ਹੀ ਹੋ, ਹਰ ਵਾਰ ਕਰਦੇ ਹੋ, ਘੜੇ ਦੇ ਵਿੱਚ ਪੱਥਰ ਪਾਉਂਦੇ ਹੋ। ਤੇ ਸਾਧ ਸੰਗਤ ਜੀ ਉਸਨੇ ਪੁਜਾਰੀ ਨੇ ਪੁੱਛਿਆ ਕਿ ਬੇਟਾ ਆਪਣੇ ਤਾਂ ਇੱਕੋ ਘੜੇ ਦਾ ਰਿਵਾਜ ਹੈ, ਦੂਸਰਾ ਘੜਾ ਕਾਹਦੇ ਵਾਸਤੇ? ਤਾਂ ਉਹਨੇ ਦੱਸਿਆ ਕਿ ਭਾਈ ਦੂਜਾ ਘੜਾ ਮਹਾਤਮਾ ਜੀ ਨੇ ਦੱਸਿਆ ਮੇਰੇ, ਜਿਨ੍ਹਾਂ ਨੂੰ ਮੈਂ ਗੁਰੂ ਬਣਾ ਲਿਆ ਹੈ, ਇਹ ਮੇਰੇ ਗੁਰੂ ਦੀ ਤਰਫੋਂ ਹੈ। ਸਾਧ ਸੰਗਤ ਜੀ ਪਹਿਲਾ ਘੜਾ ਤੋੜਿਆ ਪਾਣੀ ਦੇ ਵਿੱਚ, ਨਦੀ ਦੇ ਵਿੱਚ, ਉਹ ਸਾਰੇ ਦਾ ਸਾਰਾ ਸਾਧ ਸੰਗਤ ਜੀ ਜਿੰਨੇ ਪੱਥਰ ਸਨ ਥੱਲੇ ਬਹਿ ਗਏ। ਇਹ ਸਾਧ ਸੰਗਤ ਜੀ ਜੈਕਾਰਾ ਲੱਗਿਆ ਕਿ ਭਾਈ ਤੁਹਾਡੇ ਪਿਤਾ ਜੀ ਭਵਸਾਗਰ ਤੋਂ ਪਾਰ ਹੋ ਗਏ, ਪੂਜਾ ਪਾਠ ਸੀ ਜਿਹੜਾ ਉਹ ਸਾਧ ਸੰਗਤ ਜੀ ਸਫਲ ਹੋਇਆ। ਇਹ ਸਾਧ ਸੰਗਤ ਜੀ ਦੂਜਾ ਘੜਾ ਤੋੜਿਆ ਗਿਆ, ਉਹਦੇ ਵਿੱਚ ਸਾਧ ਸੰਗਤ ਜੀ ਘਿਓ ਸੀ, ਜਦੋਂ ਤੋੜਿਆ ਗਿਆ ਸਾਧ ਸੰਗਤ ਜੀ ਥੱਲੇ ਨਹੀਂ ਡੁੱਬਿਆ, ਉਹ ਸਾਧ ਸੰਗਤ ਜੀ ਪਾਣੀ ਦੇ ਨਾਲ ਤੈਰ ਰਿਹਾ ਹੈ। ਤੇ ਸਾਰੇ ਲੋਕ ਹੈਰਾਨ ਨੇ ਕਿ ਭਾਈ ਇਹ ਇਹਦੇ ਵਿੱਚ ਤਾਂ ਘਿਓ ਹੈ ਤੇ ਨਾਲ ਦੀ ਨਾਲ ਤੈਰ ਰਿਹਾ ਹੈ। ਸਾਧ ਸੰਗਤ ਜੀ ਫਿਰ ਉਸ ਮਹਾਤਮਾ ਨੇ ਸਾਧ ਸੰਗਤ ਜੀ ਉਹਨਾਂ ਸਾਰੀਆਂ ਸੰਗਤਾਂ ਨੂੰ ਸਮਝਾਇਆ ਕਿ ਭਾਈ ਪੱਥਰ ਦੇ ਕਰਮ ਸਾਧ ਸੰਗਤ ਜੀ ਭਾਰੇ ਸਨ, ਪੱਥਰ ਦੇ ਆਪਣੇ ਕਰਮ ਸਨ ਜਿਹਦੇ ਕਰਕੇ ਉਹ ਥੱਲੇ ਬਹਿ ਗਿਆ, ਸਾਧ ਸੰਗਤ ਜੀ ਡੁੱਬ ਗਿਆ। ਘਿਓ ਦਾ ਸਾਧ ਸੰਗਤ ਜੀ ਆਪਣਾ ਕਰਮ ਹੈ, ਉਹ ਬਹਿ ਗਿਆ। ਤੇ ਸਾਧ ਸੰਗਤ ਜੀ ਸੰਗਤ ਨੂੰ ਇਹੀ ਉਪਦੇਸ਼ ਦਿੱਤਾ ਕਿ ਬੇਟਾ ਕੋਈ ਵੀ ਪੂਜਾ ਪਾਠ ਕਰੋ, ਕੁਝ ਵੀ ਕਰੋ, ਜੋ ਸਾਡੇ ਕਰਮ ਨੇ ਸਾਧ ਸੰਗਤ ਜੀ ਮਰਨ ਤੋਂ ਬਾਅਦ ਵੀ ਸਾਡੇ ਨਾਲ ਰਹਿਣਗੇ। ਪੱਥਰ ਨੇ ਸਾਧ ਸੰਗਤ ਜੀ ਥੱਲੇ ਬਹਿਣਾ ਹੀ ਬਹਿਣਾ ਹੈ, ਚਾਹੇ ਕਿੰਨੇ ਵੀ ਆਪਾਂ ਪੂਜਾ ਮੰਤਰ ਕਰ ਲਈਏ, ਉਹ ਪਾਣੀ ਦੇ ਵਿੱਚ ਸਿੱਟੋਗੇ ਥੱਲੇ ਜਾਏਗਾ ਹੀ ਜਾਏਗਾ, ਉਹਦਾ ਸੁਭਾਅ ਉਹਦਾ ਕਰਮ ਹੈ। ਘਿਓ ਨੇ ਸਾਧ ਸੰਗਤ ਜੀ ਪਾਣੀ ਦੇ ਨਾਲ ਬਹਿਣਾ ਹੀ ਬਹਿਣਾ ਹੈ। ਤੇ ਜਿਸ ਤਰ੍ਹਾਂ ਦੇ ਆਪਾਂ ਕਰਮ ਕੀਤੇ ਸਾਧ ਸੰਗਤ ਜੀ ਸਾਡਾ ਪਿੱਛਾ ਨਹੀਂ ਛੱਡਣ ਵਾਲੇ। ਮਹਾਰਾਜ ਜੀ ਕਹਿੰਦੇ ਨੇ ਸਾਹਿਬ ਤੋਪੈ ਲੇਖਾ ਲੇਸੀ, ਪੀਰ ਭਰਿਆ ਤੂੰ ਪਰ ਪਰਦੇਸੀ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੇਖੇ ਜਾਏਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਬੇਟਾ ਤੇਰੇ ਕਰਮ ਤੇਰੇ ਨਾਲ ਜਾਣਗੇ। ਇਸ ਕਰਕੇ ਸਾਧ ਸੰਗਤ ਜੀ ਰੋਜ਼ ਬੇਨਤੀ ਕਰਦੇ ਆ।
ਕਿ ਭਾਈ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਵਧੀਆ ਰਿਹਾ ਕਰੋ ਉਹਨਾਂ ਦੇ ਨਾਲ। ਸਾਧ ਸੰਗਤ ਜੀ ਸਾਡੇ ਤੋਂ ਕੀ ਮੰਗਦੇ? ਦੋ ਰੋਟੀਆਂ ਮਸਾਂ ਖਾਂਦੇ ਨੇ, ਬੜੀ ਘੱਟ ਭੁੱਖ ਲੱਗਦੀ ਹੈ ਸਾਧ ਸੰਗਤ ਜੀ। ਕੋਈ ਜ਼ਿਆਦਾ ਉਹਨਾਂ ਨੂੰ ਕੱਪੜੇ ਨਹੀਂ ਲਿਆ ਕੇ ਦੇਣੇ ਪੈਂਦੇ, ਕੋਈ ਸਾਧ ਸੰਗਤ ਜੀ ਜ਼ਿਆਦਾ ਖਾਣ ਪੀਣ ਦਾ ਸਮਾਨ ਨਹੀਂ ਮੰਗਦੇ। ਬਸ ਥੋੜਾ ਇਹ ਹੈ ਕਿ ਭਾਈ ਬਜ਼ੁਰਗ ਅਵਸਥਾ ਜ਼ਿਆਦਾ ਹੈ, ਥੋੜਾ ਬੱਚਿਆਂ ਵਾਂਗੂ ਗੱਲਾਂ ਕਰਦੇ ਨੇ। ਇਹ ਸਾਧ ਸੰਗਤ ਜੀ ਉਹ ਤਾਂ ਆਪਾਂ ਵੀ ਕਰਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ ਸੀ, ਆਪਾਂ ਵੀ ਸਾਧ ਸੰਗਤ ਜੀ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦੇ ਸੀ ਤੇ ਮਾਤਾ ਪਿਤਾ ਤਾਂ ਹੱਸਦੇ ਹੁੰਦੇ ਸਨ ਗੱਲਾਂ ਕਰਕੇ। ਤੇ ਜਦੋਂ ਅੱਜ ਉਹ ਬਚਪਨ ਦੇ ਵਿੱਚ ਨੇ ਸਾਧ ਸੰਗਤ ਜੀ, ਅੱਜ ਉਹ ਅਜੀਬ ਜਿਹੀਆਂ ਗੱਲਾਂ ਕਰਦੇ ਨੇ, ਆਪਾਂ ਨੂੰ ਸਾਧ ਸੰਗਤ ਜੀ ਗੁੱਸਾ ਆਉਂਦਾ। ਬਹੁਤੇ ਲੋਕ ਦੇਖੇ ਨੇ ਕਿ ਭਾਈ ਆਪਣੇ ਪਿਤਾ ਜੀ ਤੇ ਮਾਤਾ ਜੀ ਤੇ ਗੁੱਸਾ ਕਰਦੇ ਨੇ ਸਾਧ ਸੰਗਤ ਜੀ। ਬਚਪਨ ਤੇ ਅਸੀਂ ਕਿੰਨੀਆਂ ਗਲਤੀਆਂ ਕੀਤੀਆਂ, ਸਾਰਿਆਂ ਤੇ ਪਰਦਾ ਪਾਇਆ, ਤੇ ਅੱਜ ਕਿਤੇ ਮਾਤਾ ਤੋਂ ਥੋੜੀ ਜਿਹੀ ਵੀ ਗਲਤੀ ਹੋ ਜਾਵੇ ਸਾਧ ਸੰਗਤ ਜੀ, ਨੂੰਹ ਰਾਣੀ ਨੂੰ ਬੜਾ ਗੁੱਸਾ ਆਉਂਦਾ। ਪਿਤਾ ਜੀ ਤੋਂ ਥੋੜੀ ਜਿਹੀ ਗਲਤੀ ਹੋ ਜਾਵੇ ਸਾਧ ਸੰਗਤ ਜੀ, ਬੜਾ ਗੁੱਸਾ ਆਉਂਦਾ। ਮਾਟੀ ਕੇ ਕਰ ਦੇਵੀ ਦੇਵਾ, ਤਿਸ ਆਗੈ ਜੀਉ ਦੇਹੀ। ਐਸੇ ਪਿਤਰ ਤੁਮਾਰੇ ਕਹੀਐ, ਆਪਣ ਕਿਆ ਨ ਲੇਹੀ। ਸਾਧ ਸੰਗਤ ਜੀ ਬਹੁਤੇ ਲੋਕ ਦੇਖੇ ਹੋ ਸਾਧ ਸੰਗਤ ਜੀ ਸ਼ਰਾਧ ਦੇ ਵਿੱਚ ਜਿਵੇਂ ਪ੍ਰਸ਼ਾਦ ਚੜਾਏ ਜਾਂਦੇ ਨੇ ਨਾ, ਅਲੱਗ-ਅਲੱਗ ਪ੍ਰਕਾਰ ਦੇ ਖੀਰ ਚੜਾਈ ਜਾਂਦੀ ਹੈ ਸਾਧ ਸੰਗਤ ਜੀ, ਪੂਜਾ ਪਾਠ ਪਾਠ ਹੁੰਦਾ ਹੈ, ਕਾਂ ਨੂੰ ਸਾਧ ਸੰਗਤ ਜੀ ਰੋਟੀ ਪਾਈ ਜਾਂਦੀ ਹੈ, ਖੀਰ ਪਾਈ ਜਾਂਦੀ ਹੈ, ਅਨੇਕਾਂ ਪ੍ਰਕਾਰ ਦੀ ਪੂਜਾ ਪਾਠ ਹੈ ਸ਼ਰਾਧ ਦੇ ਵਿੱਚ। ਸਾਧ ਸੰਗਤ ਜੀ ਸ਼ਰਾਧਾਂ ਦੇ ਵਿੱਚ ਕੋਈ ਵਿਆਹ ਸ਼ਾਦੀਆਂ, ਕੋਈ ਪਾਰਟੀ ਕਰਨੀ ਹੈ, ਸ਼ੁਭਾਰੰਭ ਕਰਨਾ ਹੈ, ਮੂਰਤ ਕਰਨਾ, ਕਰਦੇ ਨਹੀਂ। ਤੇ ਸਾਧ ਸੰਗਤ ਜੀ ਹਰ ਘਰ ਦੇ ਵਿੱਚ ਨਾ ਮਾਨਤਾ ਹੁੰਦੀ ਕਿਸੇ ਦੇਵੀ ਦੀ, ਕਿਸੇ ਦੇਵਤਾ ਦੀ। ਕਈ ਥਾਵਾਂ ਤੇ ਸਾਧ ਸੰਗਤ ਜੀ ਬਜ਼ੁਰਗਾਂ ਨੂੰ ਪੂਜਿਆ ਜਾਂਦਾ, ਮੜੀ ਮਸਾਣੀਆਂ ਬਣਾ ਕੇ ਸਾਧ ਸੰਗਤ ਜੀ ਉਹਨਾਂ ਦੀ ਪੂਜਾ ਹੁੰਦੀ ਹੈ, ਪਿੱਤਰਾਂ ਦੀ ਪੂਜਾ ਹੁੰਦੀ ਹੈ ਸਾਧ ਸੰਗਤ ਜੀ। ਤੇ ਮਹਾਰਾਜ ਜੀ ਕਹਿੰਦੇ ਨੇ ਭਾਈ ਕਈ ਘਰਾਂ ਦੇ ਵਿੱਚ ਕੀ ਹੈ ਸਾਧ ਸੰਗਤ ਜੀ, ਕੁਰਬਾਨੀ ਦਿੱਤੀ ਜਾਂਦੀ, ਮਾਟੀ ਕੇ ਘਰ ਦੇਵੀ ਦੇਵਾ। ਸਾਧ ਸੰਗਤ ਜੀ ਪੱਥਰ ਦੇ ਮਿੱਟੀ ਦੇ ਦੇਵੀ ਦੇਵਤਾ ਬਣਾਏ ਜਾਂਦੇ ਨੇ। ਆਗੇ ਜੀਉ ਦੇ, ਫਿਰ ਉਹਨਾਂ ਦੇ ਅੱਗੇ ਸਾਧ ਸੰਗਤ ਜੀ ਕੁਰਬਾਨੀ ਦਿੱਤੀ ਜਾਂਦੀ। ਦੇਖ ਲੈਣਾ ਬਹੁਤ ਘਰ ਨੇ, ਕੋਈ ਸਾਧ ਸੰਗਤ ਜੀ ਬੱਕਰਿਆਂ ਦੀ ਕੁਰਬਾਨੀ ਦਿੰਦਾ, ਕੋਈ ਕਾਹਦੀ ਕੁਰਬਾਨੀ ਦੇ ਰਿਹਾ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਕਿਸੇ ਜੀਵ ਨੂੰ ਮਾਰ ਕੇ ਦੂਸਰੇ ਜੀਵ ਲਈ ਸਾਧ ਸੰਗਤ ਜੀ ਆਪਾਂ ਦੁਆ ਮੰਗਦੇ ਹਾਂ, ਜਿਸ ਜੀਵ ਨੂੰ ਮਾਰਿਆ ਸਾਧ ਸੰਗਤ ਜੀ ਉਹ ਵੀ ਕਿਸੇ ਦਾ ਬੱਚਾ, ਉਹਦੇ ਅੰਦਰ ਵੀ ਸਤਿਗੁਰ ਨਾਮਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੈ ਜੀਉ ਦੇਈ, ਕਿ ਭਾਈ ਮਿੱਟੀ ਦੇ ਪੱਥਰ ਦੇ ਦੇਵੀ ਦੇਵਤਾ ਬਣਾ ਕੇ ਉਹਦੇ ਅੱਗੇ ਕੁਰਬਾਨੀਆਂ ਦਿੱਤੀਆਂ ਜਾਂਦੀਆਂ ਨੇ ਸਾਧ ਸੰਗਤ ਜੀ। ਐਸੇ ਪਿੱਤਰ ਤੁਮਾਰੇ ਕਹੀਏ, ਤੇ ਕਹਿੰਦੇ ਨੇ ਭਾਈ ਸਾਡੇ ਜੋ ਪਿੱਤਰ ਨੇ ਉਹ ਖੁਸ਼ ਹੋਣਗੇ, ਸਾਡੇ ਬਜ਼ੁਰਗ ਖੁਸ਼ ਹੋਣਗੇ। ਸਾਧ ਸੰਗਤ ਜੀ ਅਲੱਗ-ਅਲੱਗ ਪ੍ਰਕਾਰ ਦੇ ਨੇ। ਇੱਕ ਭਾਰਤ ਜੋ ਦੇਸ਼ ਹੈ ਇੱਕ ਡਾਈਵਰਸ ਕੰਟਰੀ, ਅਲੱਗ-ਅਲੱਗ ਤਰ੍ਹਾਂ ਦਾ ਕਲਚਰ ਹੈ, ਧਰਮ ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਤਰ੍ਹਾਂ ਦੇ ਸੱਭਿਆਚਾਰ ਨੇ। ਕੋਈ ਤੰਤਰ ਮੰਤਰ ਕਰ ਰਿਹਾ, ਕੋਈ ਕੀ ਕਰ ਰਿਹਾ ਸਾਧ ਸੰਗਤ ਜੀ।
ਤੇ ਮਹਾਰਾਜ ਜੀ ਕਹਿੰਦੇ ਨੇ, ਭਾਈ ਤੁਹਾਡੇ ਕਿਸ ਤਰ੍ਹਾਂ ਦੇ ਪਿੱਤਰ ਨੇ? ਐਸੇ ਪਿੱਤਰ ਤੁਮਾਰੇ ਕਹੀਏ ਆਪਨ ਕਿਆ ਨ ਲੇਹੀ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਉਹਨਾਂ ਨੂੰ ਚੜਾ ਰਹੇ ਹਾਂ, ਬਹੁਤਾ ਕੁਝ ਚੜਾਉਂਦੇ ਹਾਂ, ਤੇ ਸਾਧ ਸੰਗਤ ਜੀ ਸਰੀਰ ਤਾਂ ਉਹ ਇੱਥੇ ਹੀ ਛੱਡ ਗਏ। ਜੋ ਸਰੀਰ ਛੱਡ ਕੇ ਗਏ ਨੇ ਤੇ ਸਾਧ ਸੰਗਤ ਜੀ ਜੋ ਚੀਜ਼ਾਂ ਆਪਾਂ ਦਿੱਤੀਆਂ ਨੇ ਉਹ ਖਾਣਗੇ ਕਿਵੇਂ? ਜਰਾ ਸੋਚੋ ਸਾਧ ਸੰਗਤ ਜੀ, ਜਿਸ ਸਰੀਰ ਨੇ ਖਾਣਾ ਸੀ ਉਹ ਤਾਂ ਸਾਧ ਸੰਗਤ ਜੀ ਆਪਾਂ ਅਗਨੀ ਭੇਟ ਕਰ ਦਿੱਤਾ। ਤੇ ਬਹੁਤੇ ਲੋਕ ਸਾਨੂੰ ਡਰਾਉਂਦੇ ਨੇ ਨਾ ਸਾਧ ਸੰਗਤ ਜੀ, ਹੁਣ ਤਾਂ ਥੋੜਾ ਘੱਟ ਹੋ ਗਿਆ ਕਿਉਂਕਿ ਲੋਕ ਪੜ੍ਹੇ ਲਿਖੇ ਹੋ ਚੁੱਕੇ ਨੇ। ਪਹਿਲਾਂ ਵਾਲੇ ਜ਼ਮਾਨੇ 'ਚ ਸਾਧ ਸੰਗਤ ਜੀ ਤੁਸੀਂ ਵੀ ਦੇਖਿਆ ਹੋਣਾ ਕਿ ਬੜਾ ਡਰਾਇਆ ਜਾਂਦਾ ਸੀ ਕਿ ਭਾਈ ਉਸ ਗਲੀ ਦੇ ਵਿੱਚ ਕੋਈ ਭੂਤ ਹੈ, ਕੋਈ ਭੂਤਨੀ ਹੈ, ਚੁੜੇਲ ਹੈ, ਉਹਦੇ ਸਾੜੀ ਪਾਈ ਹੁੰਦੀ ਹੈ, ਉਹਦੇ ਭਾਈ ਜੋ ਪੈਰ ਨੇ ਉਲਟੇ ਨੇ। ਸਾਧ ਸੰਗਤ ਜੀ, ਜਦੋਂ ਆਪਾਂ ਸਰੀਰ ਹੀ ਅਗਨੀ ਭੇਟ ਕਰ ਦਿੱਤਾ ਤੇ ਆਤਮਾ ਤਾਂ ਸਾਧ ਸੰਗਤ ਜੀ ਸੂਖਸ਼ਮ ਹੈ, ਹਵਾ ਉਹ ਤਾਂ ਦਿਖਾਈ ਨਹੀਂ ਦਿੰਦੀ। ਜਦੋਂ ਸਰੀਰ ਆਪਾਂ ਸਾਧ ਸੰਗਤ ਜੀ ਅਗਨੀ ਭੇਟ ਕਰ ਦਿੱਤਾ ਤਾਂ ਭਾਈ ਸੋਚੋ ਸਾਧ ਸੰਗਤ ਜੀ, ਉਹ ਸਾੜੀ ਕਿਹਦੇ ਪਾਈ ਹੋਈ ਸੀ, ਪੈਰ ਮੁੜੇ ਕਿਹਦੇ ਹੋਏ ਸੀ ਸਾਧ ਸੰਗਤ ਜੀ। ਤੇ ਮੈਂ ਬੇਨਤੀ ਕਰਾਂ, ਕਈ ਥਾਵਾਂ ਤੇ ਫੜੇ ਗਏ ਨੇ, ਹੁਣ ਵੀ ਪਿੱਛੇ ਜੇ ਘਟਨਾ ਹੋਈ ਹੈ। ਤੇ ਸਾਧ ਸੰਗਤ ਜੀ ਇੱਕ ਨਾਟਕ ਵੀ ਚੱਲਦਾ ਹੁੰਦਾ ਸੀ ਤਰਕਸ਼ੀਲ ਵਾਲਿਆਂ ਦਾ, ਉਹਨਾਂ ਨੇ ਕਈ ਲੋਕਾਂ ਦੇ ਪਰਦੇ ਫਾਸ਼ ਕੀਤੇ ਕਿ ਭਾਈ ਕਈ ਪਿੰਡਾਂ ਦੇ ਵਿੱਚ ਜਿਹੜੇ ਗਲਤ ਕੰਮ ਕਰਨ ਵਾਲੇ ਸਨ ਸਾਧ ਸੰਗਤ ਜੀ, ਜੋ ਰਾਤ ਨੂੰ ਗਲਤ ਦੋ ਨੰਬਰ ਦਾ ਪੈਸਾ ਕਮਾਉਂਦੇ ਸੀ, ਗਲਤ ਕੰਮ ਕਰਦੇ ਸੀ ਸਾਧ ਸੰਗਤ ਜੀ, ਕਿ ਭਾਈ ਪਿੰਡ ਵਾਲੇ ਘਰਾਂ ਚੋਂ ਬਾਹਰ ਨਾ ਨਿਕਲਣ, ਇਸ ਰਸਤੇ ਤੇ ਨਾ ਜਾਣ, ਉਸ ਰਸਤੇ ਤੇ ਲੋਕਾਂ ਨੂੰ ਡਰਾ ਕੇ ਰੱਖਦੇ ਸੀ ਕਿ ਭਾਈ ਇਸ ਰਸਤੇ ਤੇ ਨਾ ਆਉਣ। ਸਾਧ ਸੰਗਤ ਜੀ ਉਸ ਰਸਤੇ ਤੇ ਕੋਈ ਦਰਖਤ ਹੁੰਦਾ ਸੀ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਕੇ, ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾ ਕੇ ਸਾਧ ਸੰਗਤ ਜੀ ਪਿੰਡ ਦੇ ਦੋ ਚਾਰ ਬੰਦਿਆਂ ਨੂੰ ਡਰਾ ਦਿੱਤਾ। ਤੇ ਸਾਧ ਸੰਗਤ ਜੀ ਉਸ ਵੇਲੇ ਤਾਂ ਜੋ ਲੋਕ ਵੀ ਬੜੇ ਮਾਸੂਮ ਸਨ ਕਿ ਸਾਧ ਸੰਗਤ ਜੀ ਡਰਾ ਦਿੱਤਾ, ਬਾਕੀ ਪਿੰਡ ਆਪੇ ਡਰ ਗਏ। ਤੇ ਜਰਾ ਸੋਚੋ ਸਾਧ ਸੰਗਤ ਜੀ, ਸਾਡਾ ਵੀ ਦਿਮਾਗ ਹੈ, ਗੁਰੂ ਵੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਤੁਸੀਂ ਸਰੀਰ ਤਾਂ ਅਗਨੀ ਭੇਟ ਕਰ ਦਿੱਤਾ, ਸਰੀਰ ਤਾਂ ਦਫਨਾ ਦਿੱਤਾ ਸਾਧ ਸੰਗਤ ਜੀ, ਤੇ ਆਤਮਾ ਸੂਖਸ਼ਮ ਹੈ, ਇੱਕ ਵਾਰੀ ਸਰੀਰ ਦੇ ਵਿੱਚੋਂ ਨਿਕਲ ਗਈ ਦੁਬਾਰਾ ਜਾਏਗੀ ਨਹੀਂ ਉਹਦੇ ਵਿੱਚੋਂ। ਹੁਣ ਸਾਧ ਸੰਗਤ ਜੀ ਨਵਾਂ ਸਰੀਰ ਚਾਹੀਦਾ। ਤਾਂ ਸੋਚੋ ਸਾਧ ਸੰਗਤ ਜੀ, ਜਦੋਂ ਗੁਰੂ ਕਹਿ ਰਹੇ ਨੇ, ਸਾਰੇ ਧਾਰਮਿਕ ਗ੍ਰੰਥ ਕਹਿ ਰਹੇ ਨੇ, ਤਾਂ ਫਿਰ ਇਹ ਸਾਨੂੰ ਡਰਾ ਕੌਣ ਰਹੇ ਨੇ? ਇਹ ਸਾਧ ਸੰਗਤ ਜੀ ਸਮਾਜ ਦੇ ਚਲਾਕ ਲੋਕ ਨੇ ਜਿਨ੍ਹਾਂ ਦੀਆਂ ਦੁਕਾਨਾਂ ਚੱਲਦੀਆਂ ਨੇ। ਤੁਹਾਡੇ ਘਰਾਂ ਦੇ ਵੀ ਸਾਧ ਸੰਗਤ ਜੀ, ਸਾਡੇ ਘਰਾਂ ਦੇ ਵਿੱਚ ਜੋ ਦੁੱਖ ਹੈ ਨਾ, ਸਾਡੇ ਦੁੱਖ ਦੀ ਵਜ੍ਹਾ ਕਰਕੇ ਸਾਧ ਸੰਗਤ
ਹਰ ਜੀਉ ਕਾਟੈ, ਹਰ ਜੀਉ ਕਾਟੈ, ਨਿਰਜੀਉ ਪੂਜੈ, ਅੰਤ ਕਾਲ ਕੋ ਪਾਰੀ। ਰਾਮ ਨਾਮ ਕੀ ਗਤ ਨਾ ਜਾਣੀ, ਪੈ ਡੂਬੈ ਸੰਸਾਰੀ।
ਸਾਧ ਸੰਗਤ ਜੀ ਸਰਜੀਓ ਕਾਟੈ, ਜਿਹਦੇ ਵਿੱਚ ਜਾਨ ਹੈ ਉਹਦੀ ਆਪਾਂ ਕੁਰਬਾਨੀ ਦੇ ਰਹੇ ਹਾਂ। ਨਿਰਜੀਉ ਪੂਜੈ, ਤੇ ਸਾਧ ਸੰਗਤ ਜੀ ਜਿਹਦੇ ਵਿੱਚ ਜਾਨ ਨਹੀਂ ਹੈ, ਦੇਖ ਲੈਣਾ ਸਾਧ ਸੰਗਤ ਜੀ ਜਿਹੜੇ ਕੁਰਬਾਨੀਆਂ ਦਿੰਦੇ ਨੇ, ਬਹੁਤੇ ਸਥਾਨ ਨੇ ਸਾਧ ਸੰਗਤ ਜੀ, ਦੇਖ ਲੈਣਾ ਭਾਰਤ ਦੇ ਵਿੱਚ ਹੀ ਨੇ।
ਬਹੁਤੇ ਸਥਾਨ ਧਾਰਮਿਕ ਸਥਾਨ ਨੇ ਜਿੱਥੇ ਜਿੰਦਾ ਸਾਧ ਸੰਗਤ ਜੀ ਜੋ ਜੀਵ ਹੈ, ਜਾਨਵਰ ਹੈ, ਪਸ਼ੂ ਹੈ, ਉਹਦੀ ਕੁਰਬਾਨੀ ਦਿੱਤੀ ਜਾਂਦੀ। ਕਾਹਦੇ ਕਰਕੇ? ਸਾਧ ਸੰਗਤ ਜੀ ਜੋ ਨਿਰਜੀਵ ਹੈ, ਜੋ ਪੱਥਰ ਹੈ, ਮਿੱਟੀ ਹੈ, ਉਹਨੂੰ ਖੁਸ਼ ਕਰਨ ਵਾਸਤੇ। ਸਰਜੀਉ ਕਾਟੈ ਨਿਰਜੀਉ ਪੂਜੈ ਅੰਤ ਕਾਲ ਕੋ, ਪਰ ਸਾਧ ਸੰਗਤ ਜੀ ਅੰਤ ਸਮੇਂ ਉਹਦਾ ਜਵਾਬ ਦੇਣਾ ਪੈਣਾ। ਰਾਮ ਨਾਮ ਕੀ ਗਤ ਨਾ ਜਾਣੀ ਪੈ ਡੂਬੈ ਸੰਸਾਰੀ, ਤੇ ਭਾਈ ਪ੍ਰਮਾਤਮਾ ਦੇ ਨਾਮ ਦੀ ਗਤ ਕਦੇ ਜਾਣੀ ਨਹੀਂ। ਕਦੇ ਰਾਮ ਨਾਮ ਕੀ ਹੈ ਸਾਧ ਸੰਗਤ ਜੀ? ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁੱਟਿਆ। ਤੇ ਉਹ ਪ੍ਰਮਾਤਮਾ ਦੀ ਗਤ ਕਦੇ ਜਾਣੀ ਨਹੀਂ ਸਾਧ ਸੰਗਤ ਜੀ, ਪ੍ਰਮਾਤਮਾ ਹੈ ਕੀ? ਸਰਜੀਓ ਕੱਟ ਹੈ ਸਾਧ ਸੰਗਤ ਜੀ, ਜਿਹਦੇ ਵਿੱਚ ਜਾਨ ਹੈ ਉਹਨੂੰ ਵੱਢ ਦਿੰਦੇ ਨੇ। ਤੇ ਕਿਹਨੂੰ ਖੁਸ਼ ਕਰਨ ਵਾਸਤੇ ਸਾਧ ਸੰਗਤ ਜੀ? ਉਸ ਮੂਰਤੀ ਨੂੰ ਜਿਹਦੇ ਵਿੱਚ ਜਾਨ ਹੀ ਨਹੀਂ। ਮਹਾਰਾਜ ਜੀ ਕਹਿੰਦੇ ਨੇ ਜੋ ਪਾਥਰ ਕੋ ਕਹਤੇ ਦੇਵ ਤਾਕੀ ਬਿਰਥਾ ਜਾਵੈ ਸੇਵ। ਸਾਧ ਸੰਗਤ ਜੀ ਪਰਮਾਤਮਾ ਇੱਕ ਹੈ ਤੇ ਉਹ ਹਰ ਇਨਸਾਨ ਦੇ ਅੰਦਰ ਬੈਠਾ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਜਾਤ ਮਜਹਬ ਦਾ ਹੋਵੇ, ਇਹ ਸਭ ਅਸੀਂ ਬਣਾਏ ਨੇ ਸਾਧ ਸੰਗਤ ਜੀ। ਹਰ ਹਰ ਇਨਸਾਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਸਭ ਮੇ ਹਰ ਹੈ, ਹਰ ਇਨਸਾਨ ਦੇ ਅੰਦਰ ਬ੍ਰਹਮ ਗਿਆਨ ਹੈ, ਹਰ ਇਨਸਾਨ ਦੇ ਅੰਦਰ ਪਰਮਾਤਮਾ ਹੈ। ਤੇ ਸਾਧ ਸੰਗਤ ਜੀ ਕਿਸੇ ਮੂਰਤੀ ਵਾਸਤੇ ਸਾਨੂੰ ਪਸ਼ੂਆਂ ਨੂੰ ਵੱਢਣ ਦੀ ਲੋੜ ਨਹੀਂ ਹੈ, ਕੁਰਬਾਨ ਕਰਨ ਦੀ ਲੋੜ ਨਹੀਂ ਹੈ। ਇਹ ਅੰਤਕਾਲ 'ਚ ਸਾਨੂੰ ਜਵਾਬ ਦੇਣਾ ਪੈਣਾ ਸਾਧ ਸੰਗਤ ਜੀ ਕਿ ਉਸ ਪਰਮਾਤਮਾ ਨੇ ਪੁੱਛਣਾ, ਬੇਟਾ ਮੈਂ ਕੋਈ ਬੱਕਰਾ ਨਹੀਂ ਮੰਗਿਆ ਸੀ, ਮੈਂ ਤੁਹਾਡੇ ਤੋਂ ਕੋਈ ਕੁਰਬਾਨੀ ਨਹੀਂ ਮੰਗੀ ਸੀ। ਸਾਧ ਸੰਗਤ ਜੀ ਕਿਸੇ ਵੀ ਗੁਰੂ ਨੇ ਨਹੀਂ ਕਿਹਾ ਕਿ ਭਾਈ ਆਪਾਂ ਕੁਰਬਾਨੀਆਂ ਦੇਣੀਆਂ ਨੇ। ਕੁਰਬਾਨੀ ਦੇਣੀ ਹੈ ਤਾਂ ਸਾਧ ਸੰਗਤ ਜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਦੇਈਏ। ਕੁਰਬਾਨੀ ਦੇਣੀ ਹੈ ਤਾਂ ਸਾਧ ਸੰਗਤ ਜੀ ਜੋ ਸਾਡੇ ਵਿਸ਼ੇ ਵਿਕਾਰ ਨੇ ਉਹਨਾਂ ਦੀ ਦੇਈਏ। ਵਰਤ ਰੱਖਣਾ ਸਾਧ ਸੰਗਤ ਜੀ ਬੁਰੀ ਆਦਤਾਂ ਨੂੰ ਛੱਡਣ ਦਾ ਵਰਤ ਰੱਖੀਏ ਕਿ ਭਾਈ ਅੱਜ ਸਾਰਾ ਦਿਨ ਮੈਂ ਝੂਠ ਨਹੀਂ ਬੋਲਣਾ। ਇੱਕ ਦਿਨ ਦਾ ਵਰਤ ਰੱਖੋ, ਦੋ ਦਿਨ ਦਾ ਰੱਖੋ, ਅੱਜ ਮੈਂ ਨਿੰਦਾ ਚੁਗਲੀ ਨਹੀਂ ਕਰਨੀ। ਸਾਧ ਸੰਗਤ ਜੀ ਇੱਕ ਦਿਨ ਦਾ ਵਰਤ ਬਣੇਗਾ, ਦੋ ਦਾ ਬਣੇਗਾ, ਰੋਜ਼ ਦਾ ਬਣੇਗਾ, ਸਾਰੀ ਉਮਰ ਦਾ ਬਣ ਜਾਵੇਗਾ। ਵਰਤ ਰੱਖਣਾ ਭਾਈ ਬੁਰੀ ਆਦਤਾਂ ਨੂੰ ਛੱਡਣ ਦਾ ਰੱਖੀ। ਤੇ ਸਾਧ ਸੰਗਤ ਜੀ ਕਿਉਂ ਕਿਸੇ ਨਿਰਜੀਵ ਵਾਸਤੇ ਜੀਵ ਨੂੰ ਕੱਟੀਏ? ਮਹਾਰਾਜ ਜੀ ਕਹਿੰਦੇ ਨੇ ਬੇਟਾ ਅੰਤਕਾਲ 'ਚ ਤੇਰਾ ਹਿਸਾਬ ਕਿਤਾਬ ਹੋਣਾ ਬੜਾ ਭਾਰੀ ਪਵੇਗਾ। ਰਾਮ ਨਾਮ ਕੀ ਗਤ ਨਾ ਜਾਣੀ ਪੈ ਡੂਬੈ ਸੰਸਾਰੀ। ਤੇ ਭਾਈਓ ਪ੍ਰਮਾਤਮਾ ਦੀ ਗਤ ਕਦੇ ਜਾਣੀ ਨਹੀਂ ਸਾਧ ਸੰਗਤ ਜੀ। ਕੌਣ ਹੈ, ਕਿੱਥੇ ਰਹਿੰਦਾ ਹੈ, ਬਸ ਕਿਸੇ ਦੇ ਪਿੱਛੇ ਲੱਗ ਕੇ ਸਾਧ ਸੰਗਤ ਜੀ ਆਪਾਂ ਵੀ ਸ਼ਰਾਧ ਵੀ ਕੀਤੇ ਜਾ ਰਹੇ ਨੇ, ਕੁਰਬਾਨੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਕਦੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪੜ੍ਹਿਆ ਨਹੀਂ, ਕਦੇ ਗੁਰੂ ਕਬੀਰ ਜੀ ਨੂੰ ਨਹੀਂ ਪੜ੍ਹਿਆ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਜਿਨ੍ਹਾਂ ਨੂੰ ਸਮਝ ਨਹੀਂ ਉਹਨਾਂ ਨੂੰ ਕਰਨ ਦਿਓ। ਸਾਧ ਸੰਗਤ ਜੀ ਤੁਹਾਡੇ ਤਾਂ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ, ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਨੇ ਸਾਧ ਸੰਗਤ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਦੋਂ ਦਰਜ ਕੀਤੀ ਗਈ, ਉਹਨਾਂ ਦੇ ਨਾਮ ਦੇ ਅੱਗੇ ਸ਼੍ਰੀ ਤੇ ਪਿੱਛੇ ਜੀ ਲਾਇਆ ਗਿਆ ਸਾਧ ਸੰਗਤ ਜੀ। ਐਡੇ ਵੱਡੇ ਗੁਰੂ ਸਾਨੂੰ ਸਮਝਾ ਰਹੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਨਾਨਕ ਸਾਹਿਬ, ਕਿ ਬੇਟਾ ਤੁਹਾਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਹੈ। ਇਹ ਜੋ ਆਪਾਂ ਕੁਰਬਾਨੀਆਂ ਦਿੰਦੇ ਹਾਂ, ਦਿਖਾਵਾ ਕਰਦੇ ਹਾਂ, ਸਾਧ ਸੰਗਤ ਜੀ ਸਭ ਲੇਖਾ ਜੋਖਾ ਦੇਣਾ ਪੈਣਾ।
ਸਾਧ ਸੰਗਤ ਜੀ, ਬਾਰ-ਬਾਰ ਬੇਨਤੀ ਹੈ ਕਿ ਭਾਈ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਬੱਚੇ ਸਾਧ ਸੰਗਤ ਜੀ, ਇਹਨਾਂ ਕੰਮਾਂ ਦੇ ਵਿੱਚ ਆਪਾਂ ਨਹੀਂ ਜੇ ਪੈਣਾ। ਮਹਾਰਾਜ ਜੀ ਕਹਿੰਦੇ ਨੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਧ ਸੰਗਤ ਜੀ, ਪ੍ਰਮਾਤਮਾ ਦੇ ਨਾਮ ਤੋਂ ਬਗੈਰ ਸਭ ਝੂਠਾ ਹੈ। ਐਸੇ ਪਿਤਰ ਤੁਮਾਰੇ ਕਹੀਏ ਆਪਨ ਕਾਹੇ ਲੇਹੀ, ਸਰਜਿਓ ਕਾਟੈ ਨਿਰਜਿਓ ਪੂਜੈ ਅੰਤ ਕਾਲ ਕੋ ਪਾਰੀ, RAM ਨਾਮ ਕੀ ਗਤ ਨਾ ਜਾਣੀ ਬਹਿ ਡੂਬੈ ਸੰਸਾਰੀ।
ਦੇਵੀ ਦੇਵਾ ਪੂਜੈ ਡੋਲੇ, ਪਾਰ ਬ੍ਰਹਮ ਨਹੀਂ ਜਾਣਾ। ਕਹਿਤ ਕਬੀਰ ਅਕਲ ਨਹੀਂ ਚੇਤਿਆ, ਵਿਖਿਆ ਸਿਉ ਲਪਟਾਨਾ।
ਸਤਸੰਗ ਜੀ, ਬਹੁਤ ਪੂਜਾ ਕਰਦੇ ਆਪਾਂ ਦੇਵੀ ਦੇਵਤਿਆਂ ਦੀ। ਸਤਸੰਗ ਜੀ, ਗੁਰਾਂ ਨੇ ਕੋਈ ਬੁਰਾ ਨਹੀਂ ਕਿਹਾ, ਪਰ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਬੇਟਾ ਤੂੰ ਇਹਨਾਂ ਦੀ ਪੂਜਾ ਕਰਦਾ ਹੈ, ਇਹਨਾਂ ਦੇ ਉੱਪਰ ਵੀ ਕੋਈ ਹੈ। ਨਾਨਕ ਦਾਸ ਪਰਿਓ ਤਾ ਕੀ ਸ਼ਰਨਾਈ, ਜਾ ਕੇ ਉੱਪਰ ਕੋ ਨਾਹੀ। ਸਤਸੰਗਤ ਜੀ, ਇੱਕ ਇੱਕ ਪ੍ਰਮਾਤਮਾ ਹੈ ਜਿਨੇ ਦੇਵੀ ਦੇਵਤਾ ਹੀ ਬਣਾਏ ਨੇ। ਸ਼ਿਵ ਸਨਕਾਦਿਕ ਅੰਤ ਨ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਗੁਰੂ ਰਵਿਦਾਸ ਜੀ ਦੇ ਵਚਨ ਨੇ ਕਿ ਬੇਟਾ ਸ਼ਿਵ ਜੀ ਨੂੰ ਬਣਾਉਣ ਵਾਲਾ, ਸ਼ਿਵ ਜੀ ਮਹਾਰਾਜ ਜੀ, ਬ੍ਰਹਮਾ ਜੀ, ਵਿਸ਼ਨੂੰ ਜੀ, ਇਹਨਾਂ ਨੂੰ ਬਣਾਉਣ ਵਾਲਾ ਵੀ ਕੋਈ ਹੈ, ਤੇ ਬੇਟਾ ਤੂੰ ਉਸ ਪ੍ਰਮਾਤਮਾ ਨਾਲ ਜੁੜ। ਸਤਸੰਗਤ ਜੀ, ਗੁਰਬਾਣੀ ਪੜ੍ਹੋਗੇ, ਗੁਰੂ ਨਾਨਕ ਸਾਹਿਬ ਨੂੰ ਪੜ੍ਹੋਗੇ, ਸਤਸੰਗਤ ਜੀ ਪਤਾ ਲੱਗੇਗਾ ਕਿ ਭਾਈ ਉਸ ਪ੍ਰਮਾਤਮਾ ਦੇ ਦਰਬਾਰ 'ਚ ਤਾਂ ਕਰੋੜਾਂ ਕਰੋੜਾਂ ਬ੍ਰਹਮਾ ਨੇ, ਕਰੋੜਾਂ ਵਿਸ਼ਨੂੰ ਮਹਾਰਾਜ ਜੀ ਨੇ, ਕਰੋੜਾਂ ਸ਼ਿਵ ਜੀ ਮਹਾਰਾਜ ਜੀ ਨੇ, ਤੇ ਸਤਸੰਗਤ ਜੀ ਕਿਹਦੀ ਕਿਹਦੀ ਪੂਜਾ ਕਰਾਂਗੇ? ਤਾਂ ਆਪਾਂ ਉਹਦੀ ਹੀ ਪੂਜਾ ਕਰ ਲਈਏ ਸਤਸੰਗਤ ਜੀ, ਜਿਹਨੇ ਸਾਰੇ ਦੇਵੀ ਦੇਵਤਿਆਂ ਨੂੰ, ਪੂਰੇ ਬ੍ਰਹਮੰਡ ਨੂੰ ਰਚਿਆ ਹੈ।
ਦੇਵੀ ਦੇਵਾ ਪੂਜੈ ਡੋਲੇ, ਪਾਰ ਬ੍ਰਹਮ ਨਹੀਂ ਜਾਣਾ।
ਕਿ ਭਾਈ ਦੇਵੀ ਦੇਵਤਾਂ ਦੀ ਪੂਜਾ ਕੀਤੀ, ਪਰ ਦੇਵੀ ਦੇਵਤਾ ਕਿਹਨੇ ਬਣਾਏ ਨੇ ਉਹਨੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਸਤਸੰਗਤ ਜੀ ਕਦੇ।
ਕਹਿਤ ਕਬੀਰ ਅਕਲ ਨਹੀਂ ਚੇਤ,
ਕਿ ਭਾਈ ਅਕਲ ਨੂੰ ਹੱਥ ਮਾਰ। ਸਤਸੰਗਤ ਜੀ, ਬੜੇ ਧਿਆਨ ਨਾਲ ਸੁਣਨਾ, ਜੋ ਸਾਡੇ ਗੁਰੂਆਂ ਨੇ ਸਤਸੰਗਤ ਜੀ ਵਚਨ ਦਿੱਤੇ ਨੇ ਨਾ, ਕਦੇ ਉਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਆਪਣੀ ਜ਼ਿੰਦਗੀ 'ਚ ਪ੍ਰੈਕਟੀਕਲੀ ਲਾਗੂ ਕਰਨਾ। ਜਿਵੇਂ ਗੁਰੂ ਜੀ ਨੇ ਕਿਹਾ ਬੇਟਾ ਤੇਰੇ ਅੰਦਰ ਹੀ ਸਭ ਕੁਝ ਹੈ। ਸਤਸੰਗਤ ਜੀ, ਕਦੇ ਅਸੀਂ ਸੋਚਿਆ ਹੀ ਨਹੀਂ ਕਿ ਕੁਦਰਤ ਤੋਂ ਬਾਅਦ ਇਸ ਧਰਤੀ ਤੇ ਜੋ ਕੁਝ ਕੀਤਾ ਇਨਸਾਨ ਨੇ ਕੀਤਾ। ਸਤਸੰਗਤ ਜੀ, ਜਮਾ ਲੇਟੈਸਟ ਐਗਜ਼ਾਮਪਲ ਹੈ ਪੰਜਾਬ ਦੀ। ਪੰਜਾਬ 'ਚ ਜਿਹੜੇ ਮੇਰੇ ਵੀਰ ਤਿੰਨ ਤਿੰਨ ਦਿਨਾਂ ਤੋਂ ਭੁੱਖੇ ਸਨ ਸਤਸੰਗਤ ਜੀ, ਜਿਨ੍ਹਾਂ ਦੇ ਘਰ ਢਹਿ ਗਏ, ਪਸ਼ੂ ਰੁੜ ਗਏ ਸਤਸੰਗਤ ਜੀ, ਉਹਨਾਂ ਦੀ ਮਦਦ ਕਰਨ ਕੌਣ ਆਇਆ ਸਤਸੰਗਤ ਜੀ? ਕੋਈ ਦੇਵੀ ਸ਼ਕਤੀ ਆਈ? ਇਨਸਾਨ ਨੂੰ ਹੀ ਆਣਾ ਪਿਆ ਸਤਸੰਗਤ ਜੀ ਅੱਗੇ। ਹੁਣ ਦਵਾਈਆਂ ਲੈ ਕੇ ਕੌਣ ਜਾ ਰਿਹਾ ਸਤਸੰਗਤ ਜੀ? ਜਿਨ੍ਹਾਂ ਦੇ ਘਰ ਢਹਿ ਗਏ ਉਹਨਾਂ ਨੂੰ ਪੈਸੇ ਕੌਣ ਦੇ ਰਿਹਾ? ਉਹਨਾਂ ਦੀ ਮਦਦ ਵਾਸਤੇ ਕੌਣ ਆ ਰਿਹਾ? ਇਨਸਾਨ ਹੀ ਤਾਂ ਜਾ ਰਿਹਾ। ਸਤਸੰਗਤ ਜੀ, ਜਦੋਂ ਚਾਰੇ ਪਾਸੇ ਪਾਣੀ ਪਾਣੀ ਸੀ, ਘਰ ਦਾ ਸਾਰਾ ਸਮਾਨ ਰੁੜ ਗਿਆ, ਛੱਤਾਂ ਤੇ ਲੋਕ ਖੜੇ ਸੀ, ਸਤਸੰਗਤ ਜੀ ਕੋਈ ਦੇਵੀ ਸ਼ਕਤੀ ਉਹਨਾਂ ਨੂੰ ਉਡਾ ਕੇ ਲੈ ਕੇ ਗਈ ਕਿਸੇ ਸਥਾਨ ਤੇ? ਸੋਚੋ ਸਤਸੰਗਤ ਜੀ, ਕੋਈ ਐਸੀ ਸ਼ਕਤੀ ਸੀ ਜਿਹਦੇ ਕਰਕੇ ਭਾਈ ਉਹ ਛੱਤਾਂ ਤੋਂ ਉੱਡ ਕੇ ਕਿਤੇ ਵਧੀਆ ਸਥਾਨ ਤੇ ਆ ਜਾਂਦੇ? ਸਤਸੰਗਤ ਜੀ, ਇਨਸਾਨ ਨੂੰ ਹੀ ਜਾਣਾ ਪਿਆ। ਤੇ ਇਹੀ ਤਾਂ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਤੇ ਆਈ ਸਤਿਗੁਰ ਕਬੀਰ ਮਹਾਰਾਜ ਜੀ ਸਾਧ ਸੰਗਤ ਜੀ ਸਮਝਾ ਰਹੇ ਨੇ। ਸਮਾਂ ਬਹੁਤਾ ਹੋ ਗਿਆ ਸਾਧ ਸੰਗਤ ਜੀ, ਬੱਚੇ ਵੀ ਬੈਠੇ ਨੇ, ਬਜ਼ੁਰਗ ਮਾਤਾਵਾਂ ਨੇ, ਵੀਰ ਭੈਣ ਨੇ, ਉਹਨਾਂ ਨੇ ਵੀ ਹਾਜ਼ਰੀਆਂ ਲਾਣੀਆਂ ਨੇ। ਸੋ ਸਾਧ ਸੰਗਤ ਜੀ ਸ਼ਰਾਧ ਚੱਲ ਰਹੇ ਸਨ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੱਜ ਪਾਵਨ ਪਵਿੱਤਰ ਸਤਸੰਗ ਦੇ ਵਿੱਚ ਅੱਜ ਬੁੱਧਵਾਰ ਸੀ। ਬੁੱਧਵਾਰ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਇਲਾਵਾ ਦੂਸਰੇ ਗੁਰੂਆਂ ਦੀ ਬਾਣੀ ਪੜ੍ਹਦੇ ਹਾਂ, ਵਿਚਾਰ ਕਰਦੇ ਹਾਂ। ਤੇ ਸਾਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਨੇ ਕਿਹਾ ਹੈ, ਕਹਿਤ ਕਬੀਰ ਅਕਲ ਨਹੀਂ ਚੇਤਿਓ। ਸਤਸੰਗਤ ਜੀ ਕਦੇ ਆਪਾਂ ਅਕਲ ਨਾਲ ਕੰਮ ਲਿੱਤਾ ਹੀ ਨਹੀਂ। ਵਿਖਿਆ ਸਿਓ ਲਿਪਟਾਨਾ। ਇਹ ਸਤਸੰਗਤ ਜੀ ਜਿਹੜੀ ਮਾਇਆ ਹੈ ਨਾ, ਬਸ ਇਹਦੇ ਵਿੱਚ ਹੀ ਫਸੇ ਹੋਏ ਆ। ਕਰਮ ਕਾਂਡ ਵਹਿਮ ਭਰਮ ਤੋਂ ਭਾਈ ਬਾਹਰ ਨਿਕਲੋ, ਤੁਹਾਡੇ ਅੰਦਰ ਹੀ ਸਭ ਕੁਝ ਹੈ, ਸਭ ਕੁਝ ਘਰ ਮੈਂ ਬਾਹਰ ਨਹੀਂ। ਸੋ ਇੰਨੀ ਕੁ ਬੇਨਤੀ ਪ੍ਰਵਾਨ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ Satnam Sohang Satnam ਜੀ।